ਗੁਰੂ ਪਿਆਰਿਓ, ਅੱਜ ਆਪ ਜੀ ਦੇ ਨਾਲ ਮੇਰੇ ਜਗਤ ਪਿਤਾ ਜਗਤ ਗੁਰੂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਇਤਿਹਾਸ ਸਾਂਝਾ ਕਰਾਂਗਾ ਔਰ ਅੱਜ ਉਹਨਾਂ ਦੇ ਜਨਮ ਸਾਖੀ ਨੂੰ ਤੁਹਾਡੇ ਨਾਲ ਸਾਂਝੀ ਕਰਾਂਗਾ, ਜਿਹੜੀ ਜਨਮ ਸਾਖੀ ਸਾਡੇ ਪ੍ਰਚਾਰਕਾਂ, ਢਾਡੀਆਂ, ਕਵੀਸਰਾਂ, ਕੀਰਤਨੀਆਂ ਵੱਲੋਂ ਹਰ ਸਾਲ ਸਤਿਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਤੇ ਸੁਣਾਈ ਜਾਂਦੀ ਹੈ, ਜਿਸ ਵਿੱਚ ਇਹ ਜ਼ਿਕਰ ਕੀਤਾ ਜਾਂਦਾ ਹੈ ਕਿ ਗੁਰੂ ਰਵਿਦਾਸ ਮਹਾਰਾਜ ਜੀ ਪਿਛਲੇ ਜਨਮ ਦੇ ਵਿੱਚ ਬ੍ਰਾਹਮਣ ਸਨ, ਇੱਕ ਬ੍ਰਹਮਚਾਰੀ ਸਨ ਤੇ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਸ਼ਰਾਫ ਦਿੱਤਾ ਗਿਆ। ਸ਼ਰਾਫ ਕਿਹਨਾਂ ਨੇ ਦਿੱਤਾ ਸੀ? ਸੰਤ ਰਾਮਾਨੰਦ ਜੀ ਨੇ। ਤੇ ਸੰਤ ਰਾਮਾਨੰਦ ਜੀ ਦੇ ਸ਼ਰਾਫ ਤੋਂ ਬਾਅਦ ਉਹਨਾਂ ਦਾ ਜਨਮ ਇੱਕ Chamar ਬਰਾਦਰੀ ਦੇ ਵਿੱਚ ਹੋਇਆ ਤੇ ਗੁਰੂ ਰਵਿਦਾਸ ਮਹਾਰਾਜ ਜੀ ਨੇ ਵੇਖਿਆ ਕਿ ਮੈਨੂੰ ਤਾਂ ਰੱਬ ਨੇ ਚਮਾਰਾਂ ਦੇ ਘਰ ਵਿੱਚ ਭੇਜ ਦਿੱਤਾ, ਤੇ ਫਿਰ ਗੁਰੂ ਰਵਿਦਾਸ ਮਹਾਰਾਜ ਜੀ ਨੇ ਆਪਣੀ ਸਤਿਕਾਰਯੋਗ ਮਾਤਾ ਜੀ ਦਾ ਦੁੱਧ ਨਹੀਂ ਸੀ ਛਕਿਆ, ਦੁੱਧ ਨਹੀਂ ਸੀ ਪੀਤਾ ਤੇ ਰੱਬ ਨਾਲ ਗਿਲਾ ਕੀਤਾ ਸੀ ਕਿ ਮੈਨੂੰ ਬ੍ਰਾਹਮਣ ਨੂੰ, ਮੈਨੂੰ ਬ੍ਰਹਮਚਾਰੀ ਨੂੰ ਚਮਾਰਾਂ ਦੇ ਘਰ ਕਿਉਂ ਭੇਜ ਦਿੱਤਾ। ਸੋ ਇਹ ਸਾਖੀ ਬਹੁਤ ਵੱਡੇ ਪੱਧਰ ਤੇ ਸੁਣਾਈ ਜਾਂਦੀ ਹੈ। ਲੋ ਗੁਰੂ ਪਿਆਰਿਓ, ਬੇਨਤੀ ਹੈ ਕਿ ਪਹਿਲਾਂ ਤਾਂ ਇਸ ਵੀਡੀਓ ਨੂੰ ਪੂਰੀ ਸੁਣਿਓ, ਦੂਜੀ ਗੱਲ ਇਹ ਕਿ ਫਿਰ ਆਪਣੇ ਵਿਚਾਰ, ਆਪਣੇ ਕਮੈਂਟ ਜ਼ਰੂਰ ਰੱਖਿਓ। ਤੀਜੀ ਬੇਨਤੀ ਇਹ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਹ ਜਿਹੜੀ ਗੱਲ ਆਖੀ ਜਾ ਰਹੀ ਹੈ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਪਿਛਲੇ ਜਨਮ ਵਿੱਚ ਬ੍ਰਾਹਮਣ ਸਨ, ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਵੀ ਸ਼ਰਾਪ ਮਿਲਿਆ। ਇਹ ਗੁਰੂ ਰਵਿਦਾਸ ਮਹਾਰਾਜ ਜਿਹੜੇ ਰਹਿਬਰਾਂ ਦੇ ਰਹਿਬਰ ਨੇ, ਜਿਹੜੇ ਗੁਰੂਆਂ ਦੇ ਗੁਰੂ ਨੇ, ਜਿਹੜੇ ਪੀਰਾਂ ਦੇ ਪੀਰ ਨੇ, ਜਿਹੜੇ ਮੁਰਸ਼ਿਦਾਂ ਦੇ ਮੁਰਸ਼ਿਦ ਨੇ, ਜਿਹੜੇ ਗਰੀਬਾਂ ਦੇ ਮਸੀਹਾ ਨੇ, ਕਿ ਉਹਨਾਂ ਨੂੰ ਵੀ ਕੋਈ ਸ਼ਰਾਫ ਦੇ ਸਕਦਾ? ਇਹ ਵੀ ਜਾਣਾਂਗੇ ਆਪਾਂ। ਨਾਲੇ ਇਹ ਵੀ ਦੇਖਾਂਗੇ ਕਿ ਗੁਰੂ ਰਵਿਦਾਸ ਮਹਾਰਾਜ ਜੀ ਆਪਣੇ ਹੀ ਸਤਿਕਾਰਯੋਗ ਮਾਤਾ ਜੀ ਦਾ ਦੁੱਧ ਨਹੀਂ ਪੀ ਰਹੇ, ਕਿਉਂ ਨਹੀਂ ਪੀ ਰਹੇ ਬਈ? ਇਹ ਸਾਖੀ ਆਪਾਂ ਚੰਗੀ ਤਰ੍ਹਾਂ ਸਮਝਣ ਦਾ ਯਤਨ ਕਰਾਂਗੇ। ਬੇਨਤੀ ਹੈ ਕਿ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਲੋ ਆਓ ਆਪਾਂ ਸਾਖੀ ਸਾਂਝੀ ਕਰਦੇ ਹਾਂ ਤੁਹਾਡੇ ਨਾਲ। ਗੁਰੂ ਪਿਆਰਿਓ, ਆਪਾਂ ਹੁਣ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਮਨਾ ਕੇ ਹਟੇ ਹਾਂ। ਵੈਸੇ ਤਾਂ ਸਤਿਗੁਰਾਂ ਦਾ ਪ੍ਰਕਾਸ਼ ਸਾਡੀ ਸੁਰਤ ਦੇ ਵਿੱਚ ਹੋਣਾ ਚਾਹੀਦਾ, ਉਹਨਾਂ ਦੀ ਬਾਣੀ ਦਾ ਪ੍ਰਕਾਸ਼, ਉਹਨਾਂ ਦੇ ਜੀਵਨ ਦਾ ਪ੍ਰਕਾਸ਼, ਤਾਂ ਜੋ ਅਸੀਂ ਸਤਿਗੁਰਾਂ ਨੂੰ ਕਦੇ ਵੀ ਨਾ ਭੁੱਲ ਸਕੀਏ। ਮੈਂ ਬੇਨਤੀ ਕੀਤੀ ਸੀ ਤੁਹਾਡੇ ਨਾਲ ਸਾਂਝੀ, ਤੁਸੀਂ ਉਸ ਵੀਡੀਓ ਨੂੰ ਬਹੁਤ ਪਿਆਰ ਦਿੱਤਾ। ਉਹਦੇ ਵਿੱਚ ਮੈਂ ਬੇਨਤੀ ਕੀਤੀ ਸੀ ਕਿ ਗੁਰਬਾਣੀ ਨੇ ਫੈਸਲਾ ਸੁਣਾਇਆ, ਊਚ ਤੇ ਊਚ ਨਾਮ ਦਿਓ ਸਮਦਰਸੀ ਰਵਿਦਾਸ ਠਾਕੁਰ ਬਣਿਆਈ। ਗੁਰੂ ਰਵਿਦਾਸ ਰੱਬ ਨੇ, ਰੱਬ ਨੂੰ ਕਦੇ ਭੁੱਲਣਾ ਨਹੀਂ ਚਾਹੀਦਾ। ਪਰ ਅਸੀਂ ਇੰਨੇ ਨਲਾਇਕ ਲੋਕ ਹਾਂ, ਖਿਮਾ ਕਰਨਾ, ਮਾਫ ਕਰਨਾ, ਮੈਂ ਇਹ ਸ਼ਬਦ ਵਰਤ ਰਿਹਾ ਮੇਰੇ ਸਮੇਤ, ਅਸੀਂ ਭੁੱਲਣਹਾਰ ਲੋਕ ਹਾਂ, ਅਸੀਂ ਆਪਣੇ ਰੱਬ ਨੂੰ ਹੀ ਵਿਸਾਰ ਦਿੰਦੇ ਹਾਂ, ਗੁਰੂ ਰਵਿਦਾਸ ਮਹਾਰਾਜ ਨੂੰ ਵਿਸਾਰ ਦਿੰਦੇ ਹਾਂ। ਸਾਨੂੰ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਭੁੱਲਣਾ ਨਹੀਂ ਚਾਹੀਦਾ, ਜਿਨ੍ਹਾਂ ਦਾ ਸਾਡੇ 'ਤੇ ਐਡਾ ਵੱਡਾ ਪਰਉਪਕਾਰ ਹੈ, ਜਿਨ੍ਹਾਂ ਨੇ ਸਾਨੂੰ ਨਰਕ ਦੇ ਵਿੱਚੋਂ ਕੱਢ ਕੇ ਬੇਗਮਪੁਰੇ ਦੇ ਵਿੱਚ ਵਸਾਇਆ। ਸਾਨੂੰ ਕਦੇ ਭੁੱਲਣਾ ਨਹੀਂ ਚਾਹੀਦਾ ਤੇ ਸਾਨੂੰ ਤਾਂ ਉਹਨਾਂ ਦੀ ਬਾਣੀ ਆਪਣੇ ਘਰਾਂ ਦੇ ਵਿੱਚ ਲਿਆ ਕੇ ਰੱਖਣੀ ਚਾਹੀਦੀ ਹੈ। ਸਤਿਗੁਰੂ ਨਾਮਦੇਵ ਜੀ, ਸਤਿਗੁਰੂ ਕਬੀਰ ਜੀ, ਸਤਿਗੁਰੂ ਰਵਿਦਾਸ ਜੀ, ਗੁਰੂ ਨਾਨਕ ਮਹਾਰਾਜ ਜੀ, ਕਦੇ ਬਾਣੀ ਪੜ੍ਹ ਕੇ ਤਾਂ ਵੇਖੀਏ, ਸਾਨੂੰ ਪਤਾ ਲੱਗੇਗਾ ਕਿ ਸਾਡੇ ਸਤਿਗੁਰਾਂ ਨੇ ਆਪਣੇ ਜੀਵਨ ਦੇ ਵਿੱਚ ਕਿੱਡਾ ਵੱਡਾ ਇਨਕਲਾਬ ਲਿਆਂਦਾ ਸੀ। ਸੋ ਇਹ ਬੇਨਤੀ ਹੈ ਪਹਿਲਾਂ ਕਿ ਆਪਣੇ ਘਰਾਂ ਦੇ ਵਿੱਚ ਬਾਣੀ ਜ਼ਰੂਰ ਰੱਖੋ ਸਤਿਗੁਰਾਂ ਦੀ, ਕੋਈ ਨਾ ਕੋਈ ਤੁਹਾਡੇ ਵਿੱਚੋਂ ਜ਼ਰੂਰ ਪੜ੍ਹੇਗਾ ਤੇ ਸਮਝ ਲੱਗੇਗੀ। ਲੋ ਸਾਖੀ ਆਪਾਂ ਸਾਂਝੀ ਕਰਦੇ ਹਾਂ ਗੁਰੂ ਪਿਆਰਿਓ। ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਉੱਤਰ ਪ੍ਰਦੇਸ਼ ਦੀ ਧਰਤੀ, ਜਿਸ ਨੂੰ ਆਪਾਂ ਯੂਪੀ ਵੀ ਕਹਿੰਦੇ ਹਾਂ, ਯੂਪੀ ਦੇ ਵਿੱਚ ਬਨਾਰਸ, ਬਨਾਰਸ ਦੇ ਵਿੱਚ ਇੱਕ ਛੋਟਾ ਜਿਹਾ ਪਿੰਡ ਸੀ ਸੀਰ ਗੋਵਰਧਨਪੁਰ। ਸੀਰ ਗੋਵਰਧਨਪੁਰ ਦੇ ਵਿੱਚ ਟੁੱਟੀ ਹੋਈ ਕੁੱਲੀ ਦੇ ਵਿੱਚ, ਛੱਪੜੀ ਦੇ ਵਿੱਚ ਬਹੁਤ ਹੀ ਸਤਿਕਾਰਯੋਗ ਪਿਤਾ ਬਾਪੂ ਸੰਤੋਖ ਦਾਸ ਜੀ ਦੇ ਗ੍ਰਹਿ ਵਿਖੇ ਬਹੁਤ ਹੀ ਸਤਿਕਾਰਯੋਗ ਮਾਤਾ ਮਾਤਾ ਕਲਸਾਂ ਦੇਵੀ ਜੀ ਦੀ ਕੁੱਖੋਂ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਸੰਨ ਚੌਦਾਂ ਸੌ ਤੇਤੀ ਈਸਵੀ ਨੂੰ ਹੋਇਆ। ਇੱਕ ਸੰਮਤ, ਇੱਕ ਬਿਕਰਮੀ ਤੇ ਇੱਕ ਈਸਵੀ। ਇਹਦੇ ਬਾਰੇ ਵੀ ਤੁਹਾਡੇ ਨਾਲ ਮੈਂ ਵਿਚਾਰ ਕਰਾਂਗਾ। ਅਸਲ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਜਨਮ ਹੈ ਉਹ ਤੇਰਾਂ ਸੌ ਸਤੱਤਰ ਈਸਵੀ ਦਾ ਹੈ ਤੇ ਸਤਿਗੁਰਾਂ ਦੀ ਉਮਰ ਇੱਕ ਸੌ ਇਕਵੰਜਾ ਸਾਲ ਸੀ। ਪੰਦਰਾਂ ਸੌ ਅਠਾਈ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਇਸ ਸੰਸਾਰ ਨੂੰ ਸਰੀਰਕ ਤੌਰ ਤੇ ਅਲਵਿਦਾ ਕਹਿੰਦੇ ਨੇ। ਬਾਣੀ ਦੇ ਤੌਰ ਤੇ ਉਹ ਹਮੇਸ਼ਾ ਸਾਡੇ ਨਾਲ ਨੇ, ਸਾਡੇ ਜ਼ਿਹਨ ਦੇ ਵਿੱਚ ਨੇ, ਸਾਡੇ ਜੀਵਨ ਦੇ ਵਿੱਚ ਨੇ, ਜੇ ਅਸੀਂ ਸਤਿਗੁਰਾਂ ਦੀ ਬਾਣੀ ਪੜ੍ਹਦੇ ਹਾਂ ਤਾਂ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਮੰਨਣ ਵਾਲਿਆਂ ਨੇ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪੰਥ ਨੇ, ਨਾਮ ਲੇਵਾ ਸੰਗਤਾਂ ਨੇ ਇੱਕ ਫੈਸਲਾ ਕੀਤਾ ਕਿ ਚੌਦਾਂ ਸੌ ਤੈਂਤੀਸ ਕੀ ਮਾਘ ਸੁਦੀ ਪੰਦਰਾਸ ਦੁਖੀਆਂ ਕੇ ਕਲਿਆਣ ਹਿੱਤ ਪ੍ਰਗਟੇ ਸ੍ਰੀ ਗੁਰੂ ਰਵਿਦਾਸ। ਪੰਦਰਾਂ ਮਾਘ ਚੌਦਾਂ ਸੌ ਤੇਤੀ ਨੂੰ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ ਹੈ। ਇਹ ਛਪੰਜਾ ਸਾਲ ਦਾ ਕੈਲੰਡਰ ਦਾ ਫਰਕ ਹੈ। ਜਦੋਂ ਤੁਸੀਂ ਚੌਦਾਂ ਸੌ ਤੇਤੀ ਚੋਂ ਛਪੰਜਾ ਸਾਲ ਘਟਾ ਦੋਗੇ ਤਾਂ ਪੰਦਰਾਂ ਤੇਰਾਂ ਸੌ ਸਤੱਤਰ ਬਣ ਜਾਏਗਾ। ਜੇ ਪਲੱਸ ਕਰ ਦੋਗੇ ਤੇਰਾਂ ਸੌ ਸਤੱਤਰ ਦੇ ਵਿੱਚ ਤਾਂ ਚੌਦਾਂ ਸੌ ਤੇਤੀ ਬਣ ਜਾਏਗਾ। ਇਹ ਕੈਲੰਡਰਾਂ ਦਾ ਹਿਸਾਬ ਕਿਤਾਬ ਆਪਾਂ ਦੇ ਕਦੇ ਫੇਰ ਸਾਂਝਾ ਕਰਾਂਗੇ ਤੁਹਾਡੇ ਨਾਲ। ਹੁਣ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਹੋ ਜਾਂਦਾ ਹੈ ਘਰ ਦੇ ਵਿੱਚ। ਇਹ ਮੈਕਾਲਫ ਲਿਖਦਾ, ਮੈਕਾਲਫ ਇੱਕ ਰਾਈਟਰ ਹੋਇਆ ਅੰਗਰੇਜ਼, ਉਹ ਲਿਖਦਾ, ਤੇ ਇੱਕ ਗੁਰ ਭਗਤ ਮਾਲਾ ਜੀ ਨੇ ਲਿਖੀ ਆ, ਉਹ ਲਿਖਦਾ। ਇਹ ਦੋ ਜਾਣੇ ਕਹਿੰਦੇ ਨੇ, ਕਹਿੰਦੇ ਜਦੋਂ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਹੋਇਆ, ਜਨਮ ਲੈਣ ਤੋਂ ਬਾਅਦ ਸਤਿਗੁਰਾਂ ਨੇ ਆਪਣੀ ਮਾਤਾ ਦਾ ਦੁੱਧ ਨਹੀਂ ਸੀ ਪੀਤਾ, ਦੁੱਧ ਨਹੀਂ ਸੀ ਚੁੰਘਿਆ। ਕਿਉਂ? ਕਿਉਂਕਿ ਗੁਰੂ ਰਵਿਦਾਸ ਮਹਾਰਾਜ ਜੀ ਨੇ ਰੱਬ ਨਾਲ ਗਿਲਾ ਕੀਤਾ ਕਿ ਹੇ ਰੱਬਾ, ਤੂੰ ਮੈਨੂੰ ਚਮਾਰਾਂ ਦੇ ਘਰ ਕਿਉਂ ਭੇਜ ਦਿੱਤਾ। ਫਿਰ ਇਹ ਪਿਛਲੀ ਇੱਕ ਕਹਾਣੀ ਲੈ ਕੇ ਬੈਠਦੇ ਨੇ, ਇਹਦੇ ਬਾਰੇ ਵੀ ਆਪਾਂ ਧਿਆਨ ਨਾਲ ਸਮਝਿਓ ਹੁਣ ਤੁਸੀਂ। ਉਹ ਪਿਛਲੀ ਸਾਖੀ ਕੀ ਹੈ, ਕਹਾਣੀ ਕੀ ਹੈ। ਕਹਿੰਦੇ ਗੁਰੂ ਰਵਿਦਾਸ ਮਹਾਰਾਜ ਜੀ ਇੱਕ ਬਾਲ ਬ੍ਰਹਮਚਾਰੀ ਸਨ।
ਤੇ ਉਹ ਸੰਤ ਰਾਮਾਨੰਦ ਜੀ ਦੀ ਸੇਵਾ ਕਰਿਆ ਕਰਦੇ ਸਨ। ਸੰਤ ਰਾਮਾਨੰਦ ਜੀ ਬਾਰੇ ਵੀ ਮੈਂ ਤੁਹਾਡੇ ਨਾਲ ਵਿਚਾਰ ਕਰਾਂਗਾ। ਸੰਤ ਰਾਮਾਨੰਦ ਜੀ ਜੋ ਗੁਰੂ ਰਵਿਦਾਸ ਮਹਾਰਾਜ ਜੀ ਦੇ ਸਮਕਾਲੀ ਹੋਏ ਨੇ, ਜਿਨ੍ਹਾਂ ਦੀ ਉਮਰ ਦੇ ਵਿੱਚ ਲਗਭਗ ਦਸ ਸਾਲ ਦਾ ਫਾਸਲਾ ਹੈ। ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਤੇਰਾਂ ਸੌ ਸਤੱਤਰ ਈਸਵੀ ਨੂੰ ਹੁੰਦਾ, ਸੰਤ ਰਾਮਾਨੰਦ ਜੀ ਦਾ ਜਨਮ ਤੇਰਾਂ ਸੌ ਛਿਆਹਠ ਈਸਵੀ ਨੂੰ ਹੁੰਦਾ। ਗਿਆਰਾਂ ਸਾਲਾਂ ਦਾ ਫਰਕ ਹੈ ਤੇ ਸੰਤ ਰਾਮਾਨੰਦ ਜੀ ਨੂੰ ਗੁਰੂ ਰਵਿਦਾਸ ਮਹਾਰਾਜ ਜੀ ਦੇ ਪਿਛਲੇ ਜਨਮ ਦਾ ਗੁਰੂ ਬਣਾਇਆ ਗਿਆ। ਇਹ ਗੱਲ ਨੋਟ ਕਰੋ। ਜੇ ਉੱਦਾਂ ਆਪਾਂ ਦੇਖੀਏ ਚੌਦਾਂ ਸੌ ਤੇਤੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਤੇ ਸੰਤ ਰਾਮਾਨੰਦ ਜੀ ਦਾ ਪ੍ਰਕਾਸ਼ ਪੁਰਬ ਹੈ ਜਿਹੜਾ ਉਹ ਚੌਦਾਂ ਸੌ ਬਾਈ ਈਸਵੀ ਹੈ, ਗਿਆਰਾਂ ਸਾਲ ਦਾ ਫਰਕ ਹੈ। ਹੁਣ ਗੱਲ ਆ ਗਈ ਪਿਛਲੇ ਜਨਮ ਤੇ। ਪਿਛਲੇ ਜਨਮ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਜੀ ਇੱਕ ਬਾਲ ਬ੍ਰਹਮਚਾਰੀ ਸਨ ਔਰ ਇਹਨਾਂ ਨੂੰ ਬ੍ਰਾਹਮਣ ਵੀ ਲਿਖਿਆ ਗਿਆ। ਮੈਕਾਲਫ ਅਤੇ ਗੁਰਭਗਤ ਮਾਲਾ ਦਾ ਜਿਹੜਾ ਲਿਖਾਰੀ ਹੈ ਉਹ ਲਿਖਦਾ ਕਿ ਗੁਰੂ ਰਵਿਦਾਸ ਮਹਾਰਾਜ ਪਿਛਲੇ ਜਨਮ ਦੇ ਵਿੱਚ ਬ੍ਰਾਹਮਣ ਸਨ, ਬਾਲ ਬ੍ਰਹਮਚਾਰੀ ਸਨ। ਉਹ ਬਾਲ ਬ੍ਰਹਮਚਾਰੀ ਸੰਤ ਰਾਮਾਨੰਦ ਜੀ ਦੀ ਪ੍ਰਸ਼ਾਦੇ ਦੀ ਸੇਵਾ ਕਰਿਆ ਕਰਦੇ ਸਨ। ਇੱਕ ਦਿਨ ਕੀ ਹੁੰਦਾ ਹੈ, ਰੋਜ਼ ਜਿਵੇਂ ਪ੍ਰਸ਼ਾਦਾ ਛਕਾਉਂਦੇ ਸਨ, ਇੱਕ ਦਿਨ ਰਸਤ ਲੈਣ ਗਏ, ਰਾਸ਼ਨ ਲੈਣ ਗਏ। ਕਹਿੰਦੇ ਇੱਕ ਐਸੀ ਦੁਕਾਨ ਤੇ ਚਲੇ ਗਏ, ਬਾਣੀਏ ਦੀ ਦੁਕਾਨ, ਜਿਹਦਾ ਜਿਹੜਾ ਸੇਠ ਸੀ ਉਹ Chamar ਸੀ। ਤੇ ਉਹ ਜਦੋਂ ਬਾਣੀਏ ਦੁਕਾਨ ਤੋਂ ਰਸਤ ਪਾਣੀ ਲੈ ਕੇ ਆਂਦਾ, ਸੰਤ ਰਾਮਾਨੰਦ ਜੀ ਨੂੰ ਆ ਕੇ ਪ੍ਰਸ਼ਾਦਾ ਪਾਣੀ ਛਕਾਇਆ, ਤਾਂ ਸੰਤ ਰਾਮਾਨੰਦ ਜੀ ਨੇ ਜਦੋਂ ਪ੍ਰਸ਼ਾਦਾ ਪਾਣੀ ਛਕ ਲਿਆ ਤਾਂ ਰਾਤ ਨੂੰ ਜਦੋਂ ਸਮਾਧੀ ਲਾਈ, ਧਿਆਨ ਲਾਉਣ ਲੱਗੇ ਤਾਂ ਰੱਬ ਦੇ ਨਾਲ ਧਿਆਨ ਨਾ ਜੁੜੇ। ਸੰਤ ਰਾਮਾਨੰਦ ਜੀ ਕਹਿੰਦੇ ਅੱਜ ਰੱਬ ਦੇ ਨਾਲ ਧਿਆਨ ਨਹੀਂ ਜੁੜਦਾ, ਕੀ ਗੱਲ ਹੋ ਗਈ ਬਈ? ਕਹਿੰਦੇ ਉਹਨਾਂ ਨੇ ਨਜ਼ਰ ਮਾਰ ਕੇ ਵੇਖੀ ਤਾਂ ਪਤਾ ਲੱਗਿਆ ਕਿ ਜਿਹੜਾ ਬਾਲ ਬ੍ਰਹਮਚਾਰੀ ਹੈ, ਭਾਵ ਜੋ ਗੁਰੂ ਰਵਿਦਾਸ ਮਹਾਰਾਜ ਨੇ ਪਿਛਲੇ ਜਨਮ ਦੇ ਵਿੱਚ ਇਹਨਾਂ ਨੇ ਮੈਨੂੰ ਉਹ ਰਸਤ ਪਾਣੀ ਲਿਆ ਕੇ ਦੇ ਦਿੱਤਾ ਜਿਹਦਾ ਮਾਲਕ Chamar ਹੈ ਤੇ ਮੈਂ ਚਮਾਰਾਂ ਦੇ ਘਰ ਖਾਣਾ ਨਹੀਂ। ਇਹ ਸੰਤ ਰਾਮਾਨੰਦ ਜੀ ਦੇ ਮੁਖੋਂ ਅਤੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਮੁਖੋਂ ਕਢਾਈ ਹੋਈ ਸਾਖੀ ਹੈ। ਤੇ ਫਿਰ ਉੱਥੇ ਸੰਤ ਰਾਮਾਨੰਦ ਜੀ ਨੇ ਜਦੋਂ ਹੀ ਸ਼ਰਾਪ ਦੇ ਦਿੱਤਾ, ਗੱਲ ਸੁਣ ਬਈ ਬ੍ਰਹਮਚਾਰੀ, ਤੂੰ ਮੈਨੂੰ ਚਮਾਰਾਂ ਦੇ ਘਰ ਦਾ ਪ੍ਰਸ਼ਾਦਾ ਛਕਾਇਆ, ਮੈਂ ਇਹ ਪ੍ਰਸ਼ਾਦਾ ਛਕ ਤਾਂ ਲਿਆ, ਪਰ ਮੈਂ ਤੈਨੂੰ ਸ਼ਰਾਪ ਦਿੰਨਾ, ਤੇਰਾ ਅਗਲਾ ਜਨਮ ਚਮਾਰਾਂ ਦੇ ਘਰ ਦੇ ਵਿੱਚ ਹੋਏਗਾ। ਇਹ ਸਾਖੀ ਸੁਣਾਈ ਜਾਂਦੀ ਹੈ ਤੇ ਅਸੀਂ ਸੁਣਦੇ ਹਾਂ। ਹੁਣ ਇੱਥੇ ਧਿਆਨ ਦਿਓ, ਗੁਰੂ ਰਵਿਦਾਸ ਮਹਾਰਾਜ ਜੀ ਨੂੰ ਸਿੱਧੇ ਤੌਰ ਤੇ ਪਿਛਲੇ ਜਨਮ ਦੇ ਵਿੱਚ ਬ੍ਰਾਹਮਣ ਬਣਾ ਦਿੱਤਾ ਸੀ ਤੇ ਸੰਤ ਰਾਮਾਨੰਦ ਜੀ ਨੂੰ ਸ਼ਰਾਫ ਦੇਣ ਵਾਲਾ ਬਣਾ ਦਿੱਤਾ। ਹੁਣ ਇੱਥੇ ਸਮਝਣ ਦਾ ਯਤਨ ਕਰਿਓ, ਬੇਨਤੀ ਹੈ ਇਸ ਪੁਆਇੰਟ ਨੂੰ ਜ਼ਰੂਰ ਸਮਝਿਓ। ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਪੜ੍ਹੋ, ਉਸ ਬਾਣੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਸੰਤ ਰਾਮਾਨੰਦ ਜੀ ਦੀ ਬਾਣੀ ਹੈ ਔਰ ਬਾਣੀ ਤੋਂ ਪਤਾ ਲੱਗ ਜਾਏਗਾ ਕਿ ਸੰਤ ਰਾਮਾਨੰਦ ਜੀ ਦਾ ਜੀਵਨ ਕਿਹੋ ਜਿਹਾ ਸੀ। ਕੀ ਉਹ ਜਾਤ ਪਾਤ ਨੂੰ ਮੰਨਦੇ ਸਨ? ਕੀ ਉਹ ਵਰ ਸ਼ਰਾਪ ਨੂੰ ਮੰਨਦੇ ਸਨ? ਜੇ ਨਹੀਂ ਮੰਨਦੇ ਸੀ, ਇਹਦਾ ਮਤਲਬ ਇਹ ਸਾਖੀ ਜਾਣ ਬੁੱਝ ਕੇ ਜੋੜੀ ਗਈ ਹੈ। ਹੁਣ ਪਹਿਲਾਂ ਤਾਂ ਇਹ ਵੇਖੋ, ਗੁਰੂ ਰਵਿਦਾਸ ਮਹਾਰਾਜ ਜੀ ਜਦੋਂ ਜਨਮ ਲੈਂਦੇ ਨੇ ਉਦੋਂ ਸੰਤ ਰਾਮਾਨੰਦ ਜੀ ਦੀ ਉਮਰ ਗਿਆਰਾਂ ਸਾਲ ਸੀ। ਤੇ ਪਿਛਲਾ ਜਨਮ ਕਿੱਥੋਂ ਆ ਗਿਆ ਬਈ? ਕਹਾਣੀਕਾਰ ਨੇ ਇਹ ਵੀ ਨਹੀਂ ਲਿਖਿਆ ਕਿ ਸੰਤ ਰਾਮਾਨੰਦ ਜੀ ਦਾ ਵੀ ਦੁਬਾਰੇ ਤੇ ਜਨਮ ਹੋਇਆ। ਉਹਨੇ ਕਿਹਾ ਨਹੀਂ, ਉਸ ਸਮੇਂ ਬਾਲ ਬ੍ਰਹਮਚਾਰੀ ਨੂੰ ਸ਼ਰਾਫ ਦੇ ਦਿੱਤਾ, ਬਾਲ ਬ੍ਰਹਮਚਾਰੀ ਦੀ ਭਾਵ ਮੌਤ ਹੋ ਜਾਂਦੀ ਹੈ, ਉਸ ਤੋਂ ਬਾਅਦ ਜਨਮ ਲੈ ਲੈਂਦੇ ਨੇ। ਜਨਮ ਲੈਣ ਤੋਂ ਬਾਅਦ ਫਿਰ ਸੰਤ ਰਾਮਾਨੰਦ ਜੀ ਘਰੇ ਜਾਂਦੇ ਨੇ, ਕਹਿੰਦੇ ਗੁਰੂ ਰਵਿਦਾਸ ਮਹਾਰਾਜ ਦੁੱਧ ਨਹੀਂ ਪੀਂਦੇ, ਤੇ ਦੁੱਧ ਨਹੀਂ ਪੀਂਦੇ। ਗੁਰੂ ਰਵਿਦਾਸ ਮਹਾਰਾਜ ਗਿਲਾ ਕਰਦੇ ਨੇ ਰੱਬ ਨਾਲ। ਰੱਬ ਸੰਤ ਰਾਮਾਨੰਦ ਜੀ ਨੂੰ ਕਹਿੰਦੇ ਨੇ, ਭਾਈ ਤੂੰ ਕਿਉਂ ਬੱਚੇ ਨੂੰ ਸ਼ਰਾਫ ਦਿੱਤਾ, ਉਹ ਤਾਂ ਆਪਣੀ ਮਾਤਾ ਦਾ ਅੰਮ੍ਰਿਤ ਪਾਨ ਨਹੀਂ ਕਰ ਰਿਹਾ, ਦੁੱਧ ਨਹੀਂ ਛਕ ਰਿਹਾ, ਜਾਂ ਜਾ ਕੇ ਉਹਨਾਂ ਨੂੰ ਸਮਝਾ। ਤੇ ਤਿੰਨ ਦਿਨਾਂ ਬਾਅਦ ਉਹ ਸੰਤ ਰਾਮਾਨੰਦ ਜੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਘਰ ਆਉਂਦੇ ਨੇ। ਘਰ ਆ ਕੇ ਕਹਿੰਦੇ ਨੇ, ਪੁੱਤਰਾ ਦੁੱਧ ਪੀ ਲੈ, ਤੂੰ ਛਕ ਲਾ, ਕੋਈ ਗੱਲ ਨਹੀਂ ਜੇ ਤੂੰ ਚਮਾਰਾਂ ਦੇ ਘਰ ਪੈਦਾ ਹੋ ਗਿਆ। ਦੇਖੋ, Chamar ਬਰਾਦਰੀ ਨੂੰ ਗੁਰੂ ਰਵਿਦਾਸ ਮਹਾਰਾਜ ਜੀ ਦੇ ਮੁਖ ਤੋਂ ਹੀ ਨੀਵੀਂ ਦਰਸਾਇਆ ਜਾ ਰਿਹਾ ਕਿ ਗੁਰੂ ਰਵਿਦਾਸ ਮਹਾਰਾਜ ਕਹਿੰਦੇ ਮੈਨੂੰ ਚਮਾਰਾਂ ਦੇ ਘਰ ਕਿਉਂ ਭੇਜ ਦਿੱਤਾ। ਕਿੱਡਾ ਸ਼ਾਤਰ ਦਿਮਾਗ ਦਾ ਉਹ ਬੰਦਾ ਜਿਹਨੇ ਕਹਾਣੀ ਘੜੀ ਹੈ। ਉਹ ਜਿਹੜੇ ਬਰਾਦਰੀ ਵਿੱਚ ਗੁਰੂ ਰਵਿਦਾਸ ਮਹਾਰਾਜ ਨੇ ਜਨਮ ਲਿਆ, ਸਤਿਗੁਰ ਤਾਂ ਮਾਣ ਨਾਲ ਕਹਿੰਦੇ ਨੇ, ਕਹਿ ਰਵਿਦਾਸ ਖਲਾਸ ਚਮਾਰਾ। ਤੇ ਸਤਿਗੁਰਾਂ ਨੂੰ ਸਾਰੀ ਉਮਰ ਕਿਸੇ ਨੇ ਦੱਸਿਆ ਨਹੀਂ ਵੀ ਭਾਈ ਤੁਸੀਂ ਤਾਂ ਬ੍ਰਾਹਮਣ ਸੀ ਪਿਛਲੇ ਜਨਮ ਦੇ ਵਿੱਚ, ਨਾ ਗੁਰੂ ਰਵਿਦਾਸ ਮਹਾਰਾਜ ਨੇ ਜ਼ਿਕਰ ਕੀਤਾ। ਇਹਦਾ ਮਤਲਬ ਗੁਰੂ ਰਵਿਦਾਸ ਮਹਾਰਾਜ ਨਾਲ ਅਤੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਿੰਨੇ ਵੀ ਪੈਰੋਕਾਰ ਨੇ ਜਾਂ ਉਹ ਬਰਾਦਰੀ ਹੈ, ਉਹਨਾਂ ਨੂੰ ਨੀਵੀਂ ਦਰਸਾਉਣ ਦੇ ਲਈ ਗੁਰੂ ਰਵਿਦਾਸ ਮਹਾਰਾਜ ਨੂੰ ਉਹ ਬ੍ਰਾਹਮਣ ਬਣਾ ਰਿਹਾ ਤੇ ਜਾਤੀ ਨੂੰ ਨੀਵੀਂ ਬਣਾ ਰਿਹਾ ਹੈ। ਤੇ ਗੁਰੂ ਰਵਿਦਾਸ ਮਹਾਰਾਜ ਸ਼ਰਾਫ ਨਹੀਂ ਦਿੰਦੇ, ਜਿਹੜਾ ਆ ਜਾਵੇ ਸਤਿਗੁਰ ਤਾਂ ਛਾਤੀ ਨਾਲ ਲਾਉਂਦੇ ਨੇ। ਆਪਣੀ ਮਾਤਾ ਨੂੰ ਕਹਿਣਗੇ ਵੀ ਮੈਂ ਮਾਤਾ ਦਾ ਦੁੱਧ ਨਹੀਂ ਪੀਣਾ। ਇਹ ਸਮਝਣ ਦੀਆਂ ਗੱਲਾਂ ਨੇ। ਗੁਰੂ ਰਵਿਦਾਸ ਮਹਾਰਾਜ ਦਾ ਧੱਕੇ ਨਾਲ ਬ੍ਰਾਹਮਣੀਕਰਨ ਕੀਤਾ ਜਾ ਰਿਹਾ ਹੈ। ਨਹੀਂ ਯਕੀਨ ਤਾਂ ਤੁਸੀਂ ਵੇਖੋ ਵੀ ਜਨਮ ਦਾ ਕਿੰਨਾ ਫਾਸਲਾ ਹੈ। ਗਿਆਰਾਂ ਸਾਲ ਦਾ ਇੱਕ ਬੱਚਾ ਕੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਪਿਛਲੇ ਜਨਮ 'ਚ ਗੁਰੂ ਹੋ ਸਕਦਾ? ਇਹ ਧੱਕੇ ਨਾਲ ਜਾਣ ਬੁੱਝ ਕੇ ਸਾਖੀ ਘੜੀ ਗਈ ਹੈ। ਹੁਣ ਹੋਰ ਸਮਝਣ ਦਾ ਯਤਨ ਕਰਿਓ, ਸੰਤ ਰਾਮਾਨੰਦ ਜੀ ਕੀ ਸ਼ਰਾਫ ਦੇ ਸਕਦੇ ਨੇ? ਆਪਾਂ ਉਹਨਾਂ ਦੀ ਬਾਣੀ ਤੋਂ ਪੜ੍ਹਦੇ ਹਾਂ, ਉਹ ਤਾਂ ਜਾਤ ਪਾਤ ਨੂੰ ਬਿਲਕੁਲ ਨਹੀਂ ਮੰਨਦੇ। ਉਹ ਤਾਂ ਬਾਣੀ ਦੇ ਵਿੱਚ ਕਹਿੰਦੇ ਨੇ, ਕਤ ਜਾਈਐ ਰੇ ਕਰ ਲਾਗੋ ਰੰਗ। ਗਿਆਰਾਂ ਸੌ ਪਚਾਨਵੇਂ ਅੰਕ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜੀ, ਤੁਸੀਂ ਜ਼ਰੂਰ ਪੜ੍ਹਿਓ। ਕਤ ਜਾਈਐ ਰੇ, ਕਤ ਦਾ ਮਤਲਬ ਹੁੰਦਾ ਕਿੱਥੇ ਜਾਈਏ। ਸੰਤ ਰਾਮਾਨੰਦ ਜੀ ਕਹਿੰਦੇ ਕਰ ਲਾਗੋ ਰੰਗ, ਮੇਰੇ ਘਰ ਦੇ ਵਿੱਚ ਤਾਂ ਰੰਗ ਲੱਗ ਗਿਆ, ਰੌਣਕਾਂ ਲੱਗ ਗਈਆਂ। ਮੇਰਾ ਚਿੱਤ ਨਾ ਚਲੈ ਮਨ ਭਇਓ ਪੰਗ, ਕਿਉਂਕਿ ਮੇਰਾ ਚਿੱਤ ਹੁਣ ਡੋਲਦਾ ਹੀ ਨਹੀਂ, ਮੇਰਾ ਮਨ ਪਿੰਗਲਾ ਹੋ ਗਿਆ ਵਿਸ਼ੇ ਵਿਕਾਰਾਂ ਵੱਲ, ਬਾਹਰ ਤਾਂ ਭੱਜਦਾ ਹੀ ਨਹੀਂ, ਕਿਉਂਕਿ ਮੈਨੂੰ ਅੰਦਰੋਂ ਹੀ ਅਕਾਲ ਪੁਰਖ ਪਰਮੇਸ਼ਰ ਦਿਖ ਗਿਆ, ਮੇਰੇ ਅੰਦਰ ਹੈ ਰੱਬ। ਉਹ ਰੱਬ ਨੂੰ ਮੰਨਣ ਵਾਲੇ ਸੰਤ ਰਾਮਾਨੰਦ ਜੀ ਕਿਸੇ ਨੂੰ ਸ਼ਰਾਫ ਦੇ ਸਕਦੇ ਨੇ? ਨਹੀਂ ਦੇ ਸਕਦੇ। ਰਾਮਾਨੰਦ ਜੀ ਕਿਸੇ ਨੂੰ ਸ਼ਰਾਫ ਨਹੀਂ ਦੇ ਸਕਦੇ ਜਿਹੜੇ ਰੱਬ ਨਾਲ ਸਿੱਧੀ ਗੰਢ ਗੰਢੀ ਬੈਠੇ ਨੇ, ਤੇ ਉਹ ਕਿਵੇਂ ਆਪਣੇ ਬਾਲ ਬ੍ਰਹਮਚਾਰੀ ਨੂੰ ਸ਼ਰਾਫ ਦੇ ਦੇਣਗੇ? ਨਹੀਂ ਦੇ ਸਕਦੇ। ਉਹਨਾਂ ਦੀ ਬਾਣੀ ਪੜ੍ਹੋ, ਬਾਣੀ 'ਚ ਲਿਖਿਆ ਦੇਖੋ, ਪੂਜਨ ਚਾਲੀ ਬ੍ਰਹਮ ਠਾਏ, ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਹੇ। ਸੰਤ ਰਾਮਾਨੰਦ ਜੀ ਕਹਿੰਦੇ ਏਕ ਦਿਵਸ, ਦਿਵਸ ਦਾ ਮਤਲਬ ਹੁੰਦਾ ਦਿਨ, ਏਕ ਦਿਵਸ ਮਨ ਭਈਓ ਮੰਗ, ਮੇਰੇ ਮਨ ਦੇ ਵਿੱਚ ਇੱਕ ਦਿਨ ਖਿਆਲ ਆਇਆ ਕਿ ਘਸ ਚੰਦਨ ਚੋਆ ਬਹੁਤ ਸੁਗੰਧ, ਚੰਦਨ ਲੈ ਕੇ ਉਹਨੂੰ ਘਸਾ ਕੇ ਅਤਰ ਬਣਾ ਕੇ ਸੁਗੰਧੀਆਂ ਬਣਾ ਕੇ ਮੈਂ ਮੰਦਰ ਜਾ ਕੇ ਰੱਬ ਦੀ ਪੂਜਾ ਕਰਾਂ। ਪਰ ਕਹਿੰਦੇ ਪੂਜਨ ਚਾਲੀ ਬ੍ਰਹਮ ਠਾਏ, ਬ੍ਰਹਮ ਠਾਏ ਦਾ ਮਤਲਬ ਹੁੰਦਾ ਠਾਕੁਰ ਦਾ ਦੁਆਰਾ, ਮੰਦਰ। ਮੈਂ ਪ੍ਰਮਾਤਮਾ ਨੂੰ ਪੂਜਣ ਲਈ ਮੰਦਰ ਵੱਲ ਨੂੰ ਤੁਰ ਪਿਆ, ਪਰ ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਹੇ, ਗੁਰੂ ਨੇ, ਬ੍ਰਹਮ ਨੇ ਮੈਨੂੰ ਦਿਖਾ ਦਿੱਤਾ ਕਿ ਪ੍ਰਮਾਤਮਾ ਤਾਂ ਭਾਈ ਤੇਰੇ ਅੰਦਰ ਹੈ, ਪਹਿਲਾਂ ਅੰਦਰੋਂ ਲੱਭ। ਇਹਦਾ ਮਤਲਬ ਇਹ ਹੈ ਕਿ ਸੰਤ ਰਾਮਾਨੰਦ ਜੀ ਕਿਸੇ ਐਸੇ ਮੜੀ ਮਸਾਣੀ ਦੇ ਜਾਂ ਪੱਥਰਾਂ ਦੇ ਪੁਜਾਰੀ ਨਹੀਂ ਸਨ, ਉਹ ਇੱਕ ਅਕਾਲ ਪੁਰਖ ਦੇ ਪੁਜਾਰੀ ਸੀ, ਜਿਨ੍ਹਾਂ ਨੂੰ ਪਤਾ ਲੱਗ ਗਿਆ। ਮੈਂ ਨਹੀਂ ਕਹਿੰਦਾ, ਇਹ ਗੁਰਬਾਣੀ 'ਚ ਲਿਖਿਆ, ਗਿਆਰਾਂ ਸੌ ਪਚਾਨਵੇਂ ਅੰਕ 'ਤੇ ਲਿਖਿਆ, ਜਹ ਜਾਈਐ ਤਹ ਜਲ ਪਖਾਨ, ਜਿੱਥੇ ਵੀ ਕਹਿੰਦੇ ਜਾਈਏ ਉੱਥੇ ਜਲ ਤੇ ਪੱਥਰ ਨੇ, ਜਿਹੜੇ ਮਰਜ਼ੀ ਧਾਰਮਿਕ ਦੁਆਰੇ ਤੇ ਚਲੇ ਜਾਓ। ਜਹ ਜਾਈਐ ਤਹ ਜਲ ਮਤਲਬ ਪਾਣੀ, ਪਖਾਨ ਮਤਲਬ ਪਹਾੜ, ਪਰਬਤ, ਪੱਥਰ, ਪੱਥਰ ਨੇ। ਤੂੰ ਪੂਰ ਰਹੇ ਹੋਇਆ ਸਰਬ ਸਮਾਨ, ਪਰਮਾਤਮਾ ਤਾਂ ਸਾਰਿਆਂ ਦੇ ਵਿੱਚ ਵਸਿਆ ਹੋਇਆ, ਤੂੰ ਪੂਰ ਰਹੇ ਹੋ ਹੈ। ਇਹ ਸੰਤ ਰਾਮਾਨੰਦ ਜੀ ਆਪਣੀ ਬਾਣੀ 'ਚ ਕਹਿੰਦੇ ਨੇ ਜਿਹੜਾ ਰੱਬ ਹੈ ਉਹ ਸਾਰਿਆਂ ਦੇ ਵਿੱਚ ਸਮਾਇਆ ਹੋਇਆ, ਕਿ ਉਹਨਾਂ ਨੂੰ ਆਪਣੇ ਬਾਲ ਬ੍ਰਹਮਚਾਰੀ ਦੇ ਵਿੱਚੋਂ ਨਹੀਂ ਦਿਖਿਆ ਕਿ ਉਹਦੇ ਵਿੱਚੋਂ ਵੀ ਰੱਬ ਸੀ? ਤੇ ਫਿਰ ਉਹ ਸ਼ਰਾਫ ਕਿਵੇਂ ਦੇ ਦੇਣਗੇ? ਜਿਨ੍ਹਾਂ ਨੂੰ ਪਤਾ ਵੀ ਮੇਰੇ ਬ੍ਰਹਮਚਾਰੀ ਦੇ ਵਿੱਚ ਵੀ ਰੱਬ ਹੈ, ਉਹ ਜਿਹੜਾ ਸਮਾਨ ਵੇਚ ਰਿਹਾ ਵਾ ਇੱਕ ਬਾਣੀਆ ਉਹਦੇ ਵਿੱਚ ਵੀ ਰੱਬ ਹੈ, ਜਿਹੜਾ ਉਹ ਬਾਣੀਏ ਦਾ ਮਾਲਕ ਅੱਗੇ Chamar ਹੈ ਉਹਦੇ ਵਿੱਚ ਵੀ ਰੱਬ ਹੈ, ਮਾਤਾ ਕਲਸਾਂ ਵਿੱਚ ਵੀ ਰੱਬ ਹੈ, ਰੱਬ ਹੈ, ਪਿਤਾ ਸੰਤੋਖ ਦਾਸ ਵਿੱਚ ਵੀ ਰੱਬ ਹੈ, Chamar ਬਰਾਦਰੀ ਵਿੱਚ ਵੀ ਰੱਬ ਹੈ, ਫਿਰ ਸ਼ਰਾਫ ਕਿਵੇਂ ਦੇ ਦੇਣਗੇ? ਮੈਂ ਫੇਰ ਬੇਨਤੀ ਕਰਦਾ, ਸ਼ਾਤਰ ਦਿਮਾਗ ਵਾਲੇ ਬੰਦੇ ਨੇ ਕਹਾਣੀ ਘੜੀ ਹੈ, ਜਿਹੜਾ Chamar ਬਰਾਦਰੀ ਨੂੰ, ਭਾਈਚਾਰੇ ਦੇ ਲੋਕਾਂ ਨੂੰ ਜਾਣਬੁੱਝ ਕੇ ਨੀਵੇਂ ਦਰਸਾ ਰਿਹਾ ਹੈ ਔਰ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਉਹਨਾਂ ਨੂੰ ਤੋੜ ਕੇ ਆਪਣੇ ਅੰਡਰ ਕਰਨਾ ਚਾਹੁੰਦਾ ਹੈ। ਪਰ ਗੁਰੂ ਰਵਿਦਾਸ ਮਹਾਰਾਜ ਜੀ ਬਾਣੀ ਵਿੱਚ ਨਾ ਲਿਖਦੇ ਨਾ, ਕਹਿ ਰਵਿਦਾਸ ਖਲਾਸ ਚਮਾਰਾ, ਤਾਂ ਇਹ ਸੱਚ ਹੈ, ਗੁਰੂ ਰਵਿਦਾਸ ਮਹਾਰਾਜ ਨੂੰ ਬ੍ਰਾਹਮਣ ਬਣਾ ਛੱਡਣਾ ਸੀ ਇਹਨਾਂ ਨੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਤਾਂ ਕਹਿੰਦੇ ਉਹ ਬ੍ਰਾਹਮਣ ਜਿਹੜੇ ਆਪਣੇ ਆਪ ਨੂੰ ਜਾਤੀਵਾਦੀ ਕਹਿੰਦੇ ਨੇ, ਆਪਣੇ ਆਪ ਨੂੰ ਉਹ ਬ੍ਰਾਹਮਣਾਂ ਦੇ ਅੱਗੇ ਪ੍ਰਧਾਨ ਦੱਸਦੇ ਨੇ, ਉਹ ਤਾਂ ਆ ਕੇ ਮੇਰੇ ਅੱਗੇ ਝੁਕਦੇ ਨੇ। ਕਿਉਂ ਝੁਕੇ? ਕਿਉਂਕਿ ਸਤਿਗੁਰਾਂ ਨੇ ਅਕਾਲ ਪੁਰਖ ਨੂੰ ਪਾ ਲਿਆ ਸੀ, ਪਰਮੇਸ਼ਰ ਨੂੰ ਪਾ ਲਿਆ ਸੀ, ਸਤਿਗੁਰਾਂ ਨੇ ਪੂਰੀ ਮਨੁੱਖਤਾ ਨੂੰ ਸਮਝਾ ਦਿੱਤਾ ਸੀ। ਤੇ ਉਹ ਗੁਰੂ ਰਵਿਦਾਸ ਮਹਾਰਾਜ ਜੀ ਦਾ ਅੱਜ ਬ੍ਰਾਹਮਣੀਕਰਨ ਕੀਤਾ ਜਾ ਰਿਹਾ ਹੈ। ਗੁਰੂ ਰਵਿਦਾਸ ਮਹਾਰਾਜ ਜੀ ਨੂੰ ਧੱਕੇ ਨਾਲ ਸ਼ਰਾਫ ਦਿੱਤਾ ਜਾ ਰਿਹਾ ਹੈ, ਪਰ ਸ਼ਰਾਫ ਸੰਤ ਰਾਮਾਨੰਦ ਨਹੀਂ ਦੇ ਸਕਦੇ, ਕਿਉਂਕਿ ਉਹ ਬਾਣੀ ਵਿੱਚ ਕਹਿੰਦੇ ਨੇ ਤੂੰ ਪੂਰ ਰਹੇ ਹੋ ਹੈ ਸਰਬ ਸਮਾਨ, ਹੇ ਅਕਾਲ ਪੁਰਖ ਤੂੰ ਸਾਰਿਆਂ ਵਿੱਚ ਵਸਦਾ। ਉਹ ਗੁਰੂ ਰਵਿਦਾਸ ਮਹਾਰਾਜ ਵਿੱਚ ਵੀ ਸੀ, ਬਾਲ ਬ੍ਰਹਮਚਾਰੀ ਵਿੱਚ ਸੀ, ਇਸ ਕਰਕੇ ਉਹ ਸ਼ਰਾਫ ਨਹੀਂ ਦੇ ਸਕਦੇ। ਕਿੱਡੀ ਕਮਾਲ ਦੀ ਗੱਲ ਲਿਖੀ ਹੈ। ਵੇਦ ਪੁਰਾਣ ਸਭ ਦੇਖੈ ਜੋਏ, ਸਾਰੇ ਮੈਂ ਜੋਏ ਮਤਲਬ ਖੋਜ ਕੇ ਦੇਖ ਲਏ, ਪੜ੍ਹ ਕੇ ਦੇਖ ਲਏ, ਸਮਝ ਕੇ ਦੇਖ ਲਏ। ਊਹਾਂ ਤੋ ਜਾਈਏ ਜੋ ਈਹਾਂ ਨਾ ਹੋਏ, ਅਸੀਂ ਰੱਬ ਨੂੰ ਤਾਂ ਬਾਹਰ ਜਾ ਕੇ ਤਾਂ ਲੱਭੀਏ ਜੇ ਉਹ ਸਾਡੇ ਅੰਦਰ ਨਾ ਹੋਵੇ। ਏਡੀ ਉੱਚੀ ਸੋਚ ਰੱਖਣ ਵਾਲੇ ਸੰਤ ਰਾਮਾਨੰਦ ਜੀ, ਮੈਂ ਤਾਂ ਸਤਿਗੁਰ ਰਾਮਾਨੰਦ ਕਹਾਂਗਾ ਇਹਨਾਂ ਨੂੰ, ਉਹ ਸ਼ਰਾਫ ਨਹੀਂ ਦੇ ਸਕਦੇ ਗੁਰੂ ਰਵਿਦਾਸ ਮਹਾਰਾਜ ਨੂੰ। ਸਤਿਗੁਰ ਮੈਂ ਬਲਿਹਾਰੀ ਤੋਰ, ਜਿਨ ਸਕਲ ਬਿਕਲ ਭਰਮ ਕਾਟੇ ਮੋਰ। ਭਰਮ, ਵਹਿਮ ਭਰਮ ਜਿਨ੍ਹਾਂ ਨੇ ਕੱਟ ਦਿੱਤੇ, ਤੇ ਜਾਤ ਪਾਤ ਵਾਲਾ ਭਰਮ ਨਹੀਂ ਕੱਟਿਆ ਹੋਣਾ, ਉਹ ਵੀ ਕੱਟਿਆ ਹੋਣਾ। ਇਹਦਾ ਮਤਲਬ ਇਹ ਹੈ ਕਿ ਸੰਤ ਰਾਮਾਨੰਦ ਜੀ ਕਦੇ ਵੀ ਸ਼ਰਾਫ ਨਹੀਂ ਦੇ ਸਕਦੇ। ਰਾਮਾਨੰਦ ਸੁਆਮੀ ਰਮਤ ਬ੍ਰਹਮ, ਉਹ ਜਿਹੜਾ ਬ੍ਰਹਮ ਹੈ ਉਹ ਸਾਰਿਆਂ ਦੇ ਵਿੱਚ ਰਮਿਆ ਹੋਇਆ। ਫਿਰ ਇਹ ਗੱਲ ਨੂੰ ਸਪਸ਼ਟ ਕਰਦੇ ਨੇ। ਫਿਰ ਮੈਂ ਬੇਨਤੀ ਕਰਦੇ ਹਾਂ, ਬਾਲ ਬ੍ਰਹਮਚਾਰੀ ਵਿੱਚ ਵੀ ਸੀ, ਗੁਰੂ ਰਵਿਦਾਸ ਮਹਾਰਾਜ ਵਿੱਚ ਵੀ ਸੀ, Chamar ਭਾਈਚਾਰੇ ਵਿੱਚ ਵੀ ਹੈ ਰੱਬ। ਫਿਰ ਉਹ ਸ਼ਰਾਫ ਨਹੀਂ ਦੇ ਸਕਦੇ। ਗੁਰ ਕਾ ਸ਼ਬਦ ਕਾਟੈ ਕੋਟ ਭਰਮ। ਗੁਰੂ ਦਾ ਸ਼ਬਦ, ਗੁਰੂ ਦਾ ਗਿਆਨ ਸਾਡੇ ਕਰੋੜਾਂ ਭਰਮਾਂ ਨੂੰ ਦੂਰ ਕਰ ਦਿੰਦਾ ਹੈ। ਤੇ ਗੁਰੂ ਪਿਆਰਿਓ, ਸਮਝਣ ਦਾ ਯਤਨ ਕਰੋ, ਇਹ ਸਤਿਗੁਰਾਂ ਨੂੰ ਜਾਣ ਬੁੱਝ ਕੇ ਬ੍ਰਾਹਮਣ ਬਣਾਉਣ ਦੇ ਲਈ ਜਾਂ ਜਾਤੀਵਾਦੀ ਬਣਾਉਣ ਦੇ ਲਈ ਸਤਿਗੁਰਾਂ ਦੇ ਮੁਖੋਂ ਹੀ ਇਹ ਕਹਾਣੀ ਘੜੀ ਗਈ ਹੈ ਕਿ ਮਾਤਾ ਜੀ ਦਾ ਦੁੱਧ ਨਹੀਂ ਛਕਿਆ। ਹਾਂ, ਗੁਰੂ ਰਵਿਦਾਸ ਮਹਾਰਾਜ ਜੀ ਨੇ ਜਦੋਂ ਜਨਮ ਲਿਆ ਹੋਣਾ, ਸਤਿਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇੱਕ ਦਿਨ ਜਾਂ ਕੁਝ ਘੰਟੇ ਨਹੀਂ ਦੁੱਧ ਛਕਿਆ ਹੋਣਾ। ਕਈ ਵਾਰੀ ਬੱਚੇ ਹੁੰਦੇ ਆ, ਤੁਸੀਂ ਦੇਖੋ ਅੱਜ ਵੀ ਹੌਸਪੀਟਲਾਂ ਦੇ ਵਿੱਚ ਡਰਿੱਪਾਂ ਦੇ ਨਾਲ ਕਈ ਵਾਰੀ ਪਿਲਾਇਆ ਜਾਂਦਾ। ਪਰ ਇਹਦਾ ਮਤਲਬ ਇਹ ਨਹੀਂ ਕਿ ਸਤਿਗੁਰ ਸ਼ਰਾਫ ਸ਼ਰਾਫੇ ਹੋਏ ਨੇ ਜਾਂ ਸਤਿਗੁਰਾਂ ਨੇ ਇਹ ਕਹਿ ਦਿੱਤਾ ਕਿ ਮਾਤਾ ਦੇ ਹੱਥੋਂ ਮੈਂ ਦੁੱਧ ਨਹੀਂ ਛਕਣਾ। ਇਹ ਨਹੀਂ, ਇਹ ਜਾਣ ਬੁੱਝ ਕੇ ਸਾਖੀ ਘੜੀ ਗਈ ਹੈ। ਇਹਨਾਂ ਸਾਖੀਆਂ ਤੋਂ ਤੁਸੀਂ ਜ਼ਰੂਰ ਸਮਝਿਆ ਕਰੋ, ਜ਼ਰੂਰ ਬਚਿਆ ਕਰੋ। ਮੈਂ ਫੇਰ ਬੇਨਤੀ ਕਰਦੇ ਹਾਂ, ਇੱਕ ਵਾਰ ਇਹਨੂੰ ਫੇਰ ਧਿਆਨ ਨਾਲ ਸੁਣ ਲਓ। ਜਿਹੜੇ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰੂ ਪਿਛਲੇ ਜਨਮ ਦੇ ਵਿੱਚ ਸੰਤ ਰਾਮਾਨੰਦ ਜੀ ਬਣਾਇਆ ਜਾ ਰਿਹਾ ਹੈ ਜਾਂ ਬਣਾਏ ਜਾ ਰਹੇ ਨੇ, ਉਹ ਬਿਲਕੁਲ ਵੀ ਜਾਤ ਪਾਤ ਨੂੰ, ਛੂਆਛਾਤ ਨੂੰ, ਭੇਦਭਾਵ ਨੂੰ ਨਹੀਂ ਮੰਨਦੇ। ਉਹ ਸਾਰਿਆਂ ਦੇ ਵਿੱਚੋਂ ਇੱਕ ਰੱਬ ਨੂੰ ਦੇਖ ਰਹੇ ਨੇ, ਉਹ ਸ਼ਰਾਫ ਨਹੀਂ ਦੇ ਸਕਦੇ। ਦੂਜਾ ਨੰਬਰ, ਸੰਤ ਰਾਮਾਨੰਦ ਜੀ ਗੁਰੂ ਰਵਿਦਾਸ ਮਹਾਰਾਜ ਜੀ ਤੋਂ ਉਮਰ ਦੇ ਵਿੱਚ ਗਿਆਰਾਂ ਸਾਲ ਵੱਡੇ ਨੇ। ਚੌਦਾਂ ਸੌ ਤੇਤੀ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਹੁੰਦਾ, ਚੌਦਾਂ ਸੌ ਬਾਈ ਦੇ ਵਿੱਚ ਸੰਤ ਰਾਮਾਨੰਦ ਜੀ ਦਾ ਜਨਮ ਹੁੰਦਾ। ਗਿਆਰਾਂ ਸਾਲ ਉਮਰ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਜੀ ਛੋਟੇ ਨੇ। ਤੇ ਪਿਛਲਾ ਜਨਮ ਜਦੋਂ ਹੁਣ ਤੁਸੀਂ ਲਾ ਕੇ ਦੇਖੋ, ਫਿਰ ਤਾਂ ਸੰਤ ਰਾਮਾਨੰਦ ਜੀ ਵੱਧ ਤੋਂ ਵੱਧ ਪੰਜ ਛੇ ਸਾਲ ਦੇ ਹੋਣੇ ਆ। ਕੀ ਜਦੋਂ ਸੰਤ ਰਾਮਾਨੰਦ ਜੀ ਨੇ ਸ਼ਰਾਫ ਦਿੱਤਾ ਬਾਲ ਬ੍ਰਹਮਚਾਰੀ ਭਾਵ ਗੁਰੂ ਰਵਿਦਾਸ ਮਹਾਰਾਜ ਜੀ ਦੀ ਉਸ ਸਮੇਂ ਡੈਥ ਹੋ ਗਈ ਸੀ? ਨਹੀਂ, ਇਹ ਕਹਾਣੀ ਜਾਣ ਬੁੱਝ ਕੇ ਘੜੀ ਗਈ ਹੈ, ਇਹਨੂੰ ਸਮਝਣ ਦਾ ਯਤਨ ਕਰਿਓ, ਵਿਚਾਰ ਜ਼ਰੂਰ ਕਰਿਓ ਇਸ ਬਾਰੇ।
ਕਿਉਂਕਿ ਗੁਰੂ ਰਵਿਦਾਸ ਮਹਾਰਾਜ ਜੀ ਨੇ ਜਿਹੜਾ ਜੀਵਨ ਦੇ ਵਿੱਚ ਇਨਕਲਾਬ ਲਿਆਂਦਾ ਨਾ, ਉਹ ਇਨਕਲਾਬ ਨੇ ਪੂਰੀ ਦੁਨੀਆ ਦੇ ਵਿੱਚ ਬੇਗਮਪੁਰਾ ਬਣਾ ਦਿੱਤਾ। ਪੂਰੀ ਦੁਨੀਆ ਦੇ ਵਿੱਚ ਅਸੀਂ ਲੋਕ ਨਹੀਂ ਸਮਝ ਸਕੇ ਬੇਗਮਪੁਰੇ ਨੂੰ, ਉਹ ਗੱਲ ਵੱਖਰੀ ਹੈ, ਪਰ ਜਿਹੜਾ ਬੇਗਮਪੁਰਾ ਗੁਰੂ ਰਵਿਦਾਸ ਮਹਾਰਾਜ ਨੇ ਬਣਾਇਆ ਨਾ, ਜਿੱਦਣ ਸਾਡੇ ਲੋਕਾਂ ਨੂੰ ਸਮਝ ਲੱਗੀ, ਉਹ ਪੂਰੀ ਦੁਨੀਆ ਬੇਗਮਪੁਰਾ ਹੋਏਗੀ। ਸ਼ੁਰੂਆਤ ਸਾਡੇ ਆਪਣੇ ਆਪ ਤੋਂ ਹੋਏਗੀ। ਤੇ ਗੁਰੂ ਰਵਿਦਾਸ ਮਹਾਰਾਜ ਬੇਗਮਪੁਰਾ ਕਿਹੜੀ ਚੀਜ਼ ਨੂੰ ਕਹਿੰਦੇ ਨੇ? ਜਿਹੜੇ ਗੁਰੂ ਰਵਿਦਾਸ ਮਹਾਰਾਜ ਸਭ ਲਈ ਬੇਗਮਪੁਰਾ ਮੰਗ ਰਹੇ ਨੇ, ਕੀ ਉਹ ਜਨਮ ਸਮੇਂ ਇਹ ਕਹਿੰਦੇ ਹੋਣਗੇ ਕਿ ਮੈਂ ਆਪਣੇ ਮਾਤਾ ਜੀ ਦਾ ਦੁੱਧ ਨਹੀਂ ਛਕਣਾ? ਹਾਂ, ਕੋਈ ਬੱਚੇ, ਮੈਂ ਫੇਰ ਬੇਨਤੀ ਕਰਦਾ, ਘੰਟਾ, ਦੋ ਘੰਟੇ, ਤਿੰਨ ਘੰਟੇ ਨਹੀਂ ਦੁੱਧ ਛਕਦੇ, ਉਹ ਗੱਲ ਵੱਖਰੀ ਹੈ, ਪਰ ਇਹ ਨਹੀਂ ਕਿ ਸ਼ਰਾਫ ਹੋਣ ਕਰਕੇ ਜਾਂ ਗੁਰੂ ਰਵਿਦਾਸ ਮਹਾਰਾਜ ਜੀ ਛੋਟੀ ਜਾਤੀ ਵਿੱਚ ਜਨਮ ਲੈਣ ਕਰਕੇ ਦੁੱਧ ਨਹੀਂ ਛਕਦੇ। ਇਹ ਕਹਾਣੀ ਜਾਣ ਬੁੱਝ ਕੇ ਘੜੀ ਗਈ ਹੈ। ਜਦੋਂ ਸਤਿਗੁਰਾਂ ਦੇ ਘਰ ਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਜਨਮ ਲੈਂਦੇ ਨੇ, ਪਿਤਾ ਸੰਤੋਖ ਦਾਸ ਜੀ ਦੇ ਘਰ, ਮਾਤਾ ਕਲਸਾਂ ਜੀ ਦੇ ਘਰ ਰੌਣਕਾਂ ਲੱਗ ਜਾਂਦੀਆਂ ਨੇ। ਭਾਵੇਂ ਕਿ ਪਰਿਵਾਰ ਨੂੰ ਨਹੀਂ ਸੀ ਪਤਾ ਕਿ ਇਹ ਇੱਕ ਰੱਬ ਹੈ। ਰੱਬ ਦਾ ਮਤਲਬ ਹੈ ਸੂਰਜ, ਸੂਰਜ ਵਾਂਗ ਚਮਕੇਗਾ, ਆਉਣ ਵਾਲੇ ਸਮੇਂ ਦੇ ਵਿੱਚ ਪੂਰੀ ਦੁਨੀਆ ਪੂਜਿਆ ਕਰੇਗੀ। ਪਰ ਜਨਮ ਸਮੇਂ ਭਾਵੇਂ ਉਹਨਾਂ ਨੂੰ ਪਤਾ ਨਹੀਂ ਸੀ, ਪਰ ਜਿਵੇਂ ਜਿਵੇਂ ਵੱਡੇ ਹੋਈ ਗਏ ਪਤਾ ਲੱਗਦਾ ਗਿਆ ਕਿ ਇਹ ਗੁਰੂ ਰਵਿਦਾਸ ਕੋਈ ਆਮ ਨਹੀਂ, ਇਹ ਰਹਿਬਰਾਂ ਦਾ ਰਹਿਬਰ, ਮੁਰਸ਼ਿਦਾਂ ਦਾ ਮੁਰਸ਼ਿਦ, ਗਰੀਬਾਂ ਦਾ ਮਸੀਹਾ ਹੈ। ਸੋ ਗੁਰੂ ਪਿਆਰੋ, ਇੰਨੀਆਂ ਬੇਨਤੀਆਂ ਪ੍ਰਵਾਨ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਜੇ ਕਿਸੇ ਨੇ ਇਸ ਸੰਬੰਧੀ ਵਿਚਾਰ ਕਰਨੀ ਹੋਵੇ ਤਾਂ ਤੁਸੀਂ ਜ਼ਰੂਰ ਕਰ ਸਕਦੇ ਹੋ, ਖੁੱਲ੍ਹਾ ਸੱਦਾ ਹੈ ਤੁਹਾਨੂੰ, ਕਿਉਂਕਿ ਗੁਰੂ ਰਵਿਦਾਸ ਮਹਾਰਾਜ ਜੀ ਬਾਣੀ ਦੇ ਵਿੱਚ, ਸੰਤ ਰਾਮਾਨੰਦ ਜੀ ਬਾਣੀ ਦੇ ਵਿੱਚ ਜਾਤ ਪਾਤ ਨੂੰ ਨਹੀਂ ਮੰਨਦੇ। ਇਹ ਜਾਣ ਬੁੱਝ ਕੇ ਕਹਾਣੀ ਘੜੀ ਗਈ ਹੈ। ਇੰਨੀਆਂ ਬੇਨਤੀਆਂ ਪ੍ਰਵਾਨ। ਆਪਣਾ Gurbani and history channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਇਸ ਵੀਡੀਓ ਨੂੰ ਸ਼ੇਅਰ ਕਰੋ, ਵੱਧ ਤੋਂ ਵੱਧ ਸੰਗਤਾਂ ਨੂੰ ਜਾਗਰੂਕ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।